ਪਹਿਲਾਂ ਹੀ ਲਿਫਾਫਾ ਖੋਲ ਕੇ ਬਹਿ ਗਈ, ਤੈਨੂੰ ਐ ਨਹੀਂ ਪਤਾ ਵੀ ਹੋਰ ਵੀ ਕਿਸੇ ਨੇ ਖਾਣਾ ਪੀਣਾ ਹੁੰਦਾ
ਆ ਤੇਰਾ ਪਿਓ ਆ ਦੇ ਖਾ ਪਿਆ ਗਾ, ਜੇ ਭੋਬਾ ਭਰਨਾ ਇਹਦਾ ਭਰ ਲਾਦਾ।
ਆ ਜਾ ਬਲਕੌਰੇ, ਆ ਜਾ ਕਿੱਧਰ
ਹੈ। ਕਿਸੇ ਹੋਰ ਦਾ ਇਹਨੇ ਨਾਂ ਲੈਤਾਗਾ,
ਤੇ ਆ ਦੇਖੋ, ਦੇਖੀ ਐ ਕਰਦਾ ਹੈਗਾ ਭਰਾਵਾ, ਨੀਤ ਵਾਲੀ ਮਾੜੀ ਹੈਗੀ, ਸਾਰਾ ਨਾ ਉੱਤੀ ਪਾ ਦੂੰ ਮੈਂ।
ਉੱਤੇ ਪਾ ਦੇਗੀ।
ਖਾਣ ਵੀ ਨਹੀਂ ਦਿੰਦਾਗਾ। ਹੁਣ ਹੁਣ ਤਾਂ ਐਂ ਲੱਗਦਾ ਮੇਰੇ ਪੱਜ ਦਾ ਥੋੜੀ ਹੈ ਜੇ ਹੁਣ ਐ ਮੈਂ ਇੱਥੇ
ਹਾਂ,
ਲੈ।
ਬਿਮਾਰ ਹੋ ਜਾ।
ਤੇ ਹੋਰ ਔਖਾ ਹੈਗਾ।
ਬਿਮਾਰ ਨਹੀਂ ਹੁੰਦੀ ਹੈਗੀ ਤੂੰ, ਤੇਰੇ ਤੇ ਜਿੰਨਾ ਮਰਜ਼ੀ ਪਾ ਦੇ।
ਲੋ ਬਈ ਮਿੱਤਰੋ, ਆ ਫਿਰਦੇ ਸਾਡੇ ਸਾਰੇ ਐਕਟਰ, ਆ ਸਾਡੇ ਪਿੰਡ ਦੀ ਟੀਮ
ਭੁਜੀਆ ਭੁਜੀਆ। ਹਾਂ,
ਵੀ ਬੜਾ
ਆ।
ਚਾਹ ਤਾਂ ਹੈ
ਗੰਦ ਵਗਦਾ ਦਾਗ।
ਕੀ ਦੇ ਕੱਪੜੇ ਲਾ ਅੱਗੇ ਕਿ ਜੇ ਟਿਕੂਗਾ ਤਾਂ ਦੂਜੇ ਪਾ ਪੈਂਟ ਸ਼ਰਟ।
ਹੈ ਬਈ। ਅੱਛਾ, ਇਹ ਮੇਰੇ ਕਹਿੰਦੇ ਹੁਣ ਕੱਪੜੇ ਬਦਲਦੇ ਆ। ਲਓ ਵੀ ਦੋਸਤੋ, ਅਸੀਂ ਅਸੀਂ ਸਾਡੇ ਕੋਈ ਨਾ ਆ ਜਾਣ ਦੇ, ਅਸੀਂ ਸਾਡੇ ਭਰਾਵਾਂ ਕੋਲੇ ਆਏ ਸੀਗੇ।
ਉਹ ਇਹਦਾ ਫੇਰ ਬਣਾ ਲਈ ਯਾਰ, ਫੇਰ ਬਣਾਉਣ ਦੀ।
ਇੱਥੇ ਪ੍ਰੀ ਵੈਡਿੰਗ ਹੈਗੀ ਵੀ ਇਹ ਹੈਗੀ ਆ ਹਰਿਆਣਾ ਸਿਰਸਾ ਤੇ ਪਿੰਡ ਰੋੜਈ ਆ,
ਪਿੰਡ ਰੋਹਣ, ਜ਼ਿਲ੍ਹਾ ਸਿਰਸਾ।
ਰੋਹਨ।
ਸੌਰੀ ਰੋਹਣ ਪਿੰਡ ਆ। ਬਈਰਾ ਦੱਸੂਗਾ ਆ ਕੇ, ਦੱਸੀ ਵੀਰੇ ਕਿਹੜਾ ਪਿੰਡ ਹੈਗਾ?
ਫੁੱਲ ਇੰਟਰੋਡਕਸ਼ਨ ਦੇਊਗਾ ਬਾਈ ਹੁਣ ਜਿੰਦਰ।
ਹਾਂ ਹਾਂ, ਇਹ ਜਗ੍ਹਾ ਬਾਰੇ ਦੱਸ ਵੀਰੇ, ਲੋਕੇਸ਼ਨ ਬਾਰੇ।
ਸਤਿ ਸ਼੍ਰੀ ਅਕਾਲ ਵੀਰੇ, ਇਹ ਹਰਿਆਣੇ ਦੇ ਵਿੱਚ ਸਰਸਾ ਜ਼ਿਲ੍ਹੇ ਦੇ ਵਿੱਚ ਪਿੰਡ ਰੋਹਣ ਆ, ਰੋਹਣ ਦੇ ਵਿੱਚ ਬਣੀ ਹੋਈ ਹੈ। ਲੋਕੇਸ਼ਨ ਬਹੁਤ ਵਧੀਆ ਹੈਗੀ ਤੇ ਜੇ ਵੀ ਕਦੇ ਵੀ ਲੋੜ ਪਵੇ ਤਾਂ ਇੱਥੇ ਫਿਲਹਾਲ ਮਿਲ ਸਕਦਾ ਹੈ ਸਿਸਟਮ ਕੁਝ ਵੀ।
ਹਾਂਜੀ ਹਾਂਜੀ ਹਾਂਜੀ। ਤੇ
ਇੱਥੇ ਆਪਣੇ ਸ਼ਿੰਦਰ ਵਿੱਕੀ ਉਰਫ ਸ਼ਿੰਦਰ ਤੇ ਇਧਰ ਭਾਜੀ ਸਾਡੇ ਸਵੀਟੀ ਹੈ ਤੇ ਹਾਂ, ਸਵੀਟੀ ਵੀਰ ਜੀ ਆਏ ਹੋਏ ਨੇ
ਸਵੀਟੀ ਵੀਰ ਜੀ ਆਏ ਹੋਏ ਨੇਗੇ।
ਸਵੀਟੂ ਆਈ ਆਪਣਾ।
ਤੇ ਆਪਣੇ
ਸੱਚ ਭੈਣ ਜੀ, ਸਵੀਟੀ ਭੈਣ ਜੀ ਗਲਤ ਬੋਲ ਗਏ ਆਪਾਂ।
ਕੁਛ ਮਰਜ਼ੀ ਕਹਿ ਦੋ, ਮੈਨੂੰ ਕੋਈ ਪਰਵਾਹ ਨਹੀਂ।
ਹਾਂ, ਤੇ ਵੀ ਭਾਈ
ਪਿੰਡ ਰੋਹਣ ਹੈ ਜੀ, ਜ਼ਿਲ੍ਹਾ ਸਿਰਸਾ ਜੀ ਤੇ ਡੱਬ ਵਾਲੀ ਰੋਡ ਦੇ ਉੱਤੇ ਜੀ, ਸਰਦੂਲੇ ਵਾਲੇ ਤੋਂ ਡੱਬ ਵਾਲੀ ਰੋਡ ਦੇ ਉੱਤੇ ਹੈ ਜੀ ਇਹ ਪੈਂਦਾ ਪਿੰਡ ਸਾਡਾ ਤੇ ਹਰਿਆਣਾ ਚ ਪੈਂਦਾ ਜੀ ਪਿੰਡ।
ਚਾਹ ਪਾ ਦੇ ਨਾ।
ਹੂੰ
ਜੇ ਕਿਸੇ ਨੇ ਬਾਈ ਇੱਥੇ ਵੀਡੀਓ ਸ਼ੂਟ ਕਰਨੀ ਆ, ਸਾਰੀ ਚੀਜ਼ ਅਵੇਲੇਬਲ ਹੈ ਇੱਥੇ। ਕਿਰਾਏ ਦੇ ਵਾਸਤੇ ਜੋ ਕੁਝ ਵੀ ਚਾਹੀਦਾ ਸਭ ਕੁਝ ਮਿਲੂਗਾ। ਕਿਰਾਏ ਤੇ ਵੀ ਤੁਹਾਨੂੰ ਮੰਨ ਕੇ ਚੱਲੋ ਜੇ ਚਾਹੀਦਾ ਹੋਇਆ ਕਿਸੇ ਨੂੰ ਦਵਾ ਦਾਂਗੇ। ਵੀਡੀਓ ਬਣਾਉਣ ਦੇ ਲਈ, ਸ਼ੂਟਿੰਗ ਦੇ ਲਈ ਜਦੋਂ ਮਰਜ਼ੀ ਆ ਸਕਦੇ ਹੋ।
ਕੁਲਦੀਪ ਆ ਬਾਈ ਬਾਈ ਭਰਾ ਨੂੰ ਚਾਹ ਪਾ।
ਆ ਸਾਡੀ ਛੋਟੀ ਜਿਹੀ ਟੀਮ ਆ।
ਤੂੰ ਸ- ਵੇ ਸਰਦਾਰਾ, ਤੂੰ ਐਡੀ ਦੂਰ ਬੈਠ ਕੇ ਕੀ ਗੱਲ, ਅਸੀਂ ਤੇਰੇ ਕਰੰਟ ਮਾਰ ਦਿੰਆਂ। ਵੇ ਸਰਦਾਰਾ, ਐਡੀ ਦੂਰ ਬੈਠ ਗਿਆ, ਇੱਥੇ ਆ ਨਾ ਮੇਰੇ ਕੋਲ।
ਲੋ ਬਈ ਮਿੱਤਰੋ, ਹੁਣ ਤਾਂ ਕਹਿਣਾ ਪੇਟ ਪੂਜਾ ਫਿਰ ਕੰਮ ਦੂਜਾ, ਤੇ ਕਹਿਣਾ ਚੱਕੀ ਤੁਰੀ ਜਾਂਦੇ ਕੰਮ ਚਾਹ ਚੂ ਪੀਓ।
ਆ ਲੈ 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 ਲੈ।
ਕੀ ਕਰਨ ਆ?
ਧੋਣ ਵਾਲੇ ਆ ਜਾਂ ਫਿਰ ਧੋ ਕੇ ਲਿਆ ਮੈਂ ਤਾਂ।
ਹੂੰ
ਓਏ ਹੈਲੋ, ਤੂੰ ਵੀ ਇਹ ਚੋਂ ਧੋਵੇਂਗਾ ਹੁਣ ਤੂੰ, ਫਿਰ ਇਹ ਮੁੱਕ ਜੂਗਾ। ਉਹ ਮੈਂ ਲਾ ਗਿਆ।
ਇੱਧਰ ਆ ਵੀਰੇ, ਉਰੇ ਆਈ ਵੀਰੇ।
ਪੀਣ ਵਾਲਾ, ਪੀਣ ਵਾਲਾ, ਉਹ ਪੀਣ ਵਾਲਾ ਪਾਣੀ ਓਏ ਹੋਰ ਪਾ ਦਾਂਗੇ ਯਾਰ, ਬਰਫ
ਆ ਇਧਰ ਬਾਲਟੀ ਪਈ ਆ। ਆ ਬਾਸ਼ ਇੱਧਰ ਪਈ ਆ ਯਾਰ ਬਾਲਟੀ ਪੀਣ ਵਾਲੇ।
ਹਾਂ ਹਾਂਜੀ
ਕੋਈ ਉਹੀ ਜਿਹੀ ਗੱਲ ਨਹੀਂ।
ਵਾਧੂ ਆ, ਫਿਰ ਵੇਸਟ ਥੋੜੀ ਕਰਨੀ ਆ।
ਦੋਸਤੋ, ਲਾ ਵੇਖੋ ਤਾਂ ਪਰਾਂ ਹੀ ਵਗ ਗਿਆ ਰੜਿਆ ਜਾ। ਹਾਂ ਸਰਦਾਰਾ, ਦੁੱਧ ਅਹ ਸਰਦਾਰਾ, ਚਾਹ ਕਿਹਦੇ ਦੁੱਧ ਦੀ ਲਿਆਇਆ ਮੈਂ?
ਚਾਹ ਹੈਗੀ ਹੈ ਬੋਤੀਆਂ ਦੇ ਦੁੱਧ ਦੀ।
ਆਏ ਹਾਏ ਹਾਏ, ਬਹੁਤ ਘੈਂਟ ਦੁੱਧ ਦੀ। ਜਦੋਂ ਅਸੀਂ ਰਾਜਸਥਾਨ ਜਾਂਦੀਆਂ ਸਨ ਨਾ ਨਰਮਾ ਚੁਗਣ, ਧਰਮ ਨਾਲ ਬੜੀ ਸਵਾਦ ਚਾਹ ਬਣਾਉਂਦੇ ਸੀ ਉੱਥੋਂ ਦੇ ਸਰਦਾਰ।
ਫੜਾ ਦੇ ਸਾਰੇ। ਹਾਂ, ਬਹੁਤ ਬੋਤੀਆਂ ਦੇ ਦੁੱਧ ਦੀ ਚਾਹ ਹੈ।
ਹਾਂ, ਐ ਤਾਂ ਬੋਤੀਆਂ ਦੁੱਧ ਦੀ ਚਾਹ ਪੀ ਕੇ ਬੋਤੀਆਂ ਮੰਗਟ ਪੂਸੀਆਂ ਮਾਰ ਮਾਰ ਨਰਮਾ ਚੁਗਦੀਆਂ ਸਾਂ।
ਅੱਛਾ, ਉਹ ਦੇਖੋ, ਬੀਕਾਨੇਰ ਦਾ ਭੁਜੀਆ ਹੀ ਬੜਾ ਮਸ਼ਹੂਰ ਹੈ।
ਹਾਂ ਸਰਦਾਰਾ। ਹੂੰ, ਇਹ ਬੀਕਾਨੇਰ ਤੇ ਹੈ ਸਰਦਾਰਾ।
ਹਾਂ,
<laughs>
ਲੋ ਬਈ ਮਿੱਤਰੋ, ਸਾਰੇ ਆਪਣੇ ਜਿੰਨੇ ਬਾਈ ਆ, ਵੱਧ ਤੋਂ ਵੱਧ ਸਪੋਰਟ ਕਰੋ ਸਾਡੇ ਚੈਨਲ ਨੂੰ।
ਹਾਂ,
ਸਭ ਤੋਂ ਜ਼ਿਆਦਾ ਕੰਮ ਨੂੰ ਖਿੱਚ ਕੇ ਰੱਖਣਾ ਤੁਸੀਂ ਤੇ ਬਾਕੀ ਖਿੱਚ ਕੇ ਰੱਖਣਾ ਅਸੀਂ।
ਤੇ ਇੱਕ ਗੱਲ ਹੋਰ, ਇੱਥੇ ਆਉਣ ਦੇ ਮੈਨੂੰ ਦੋ ਫਾਇਦੇ ਹੋਏ ਹੈਗੇ।
ਕੀ ਫਾਇਦੇ ਹੋਏ?
ਇੱਕ ਤਾਂ ਸਾਨੂੰ ਇੱਥੇ ਆਉਣ ਤੇ ਲੋਕੇਸ਼ਨ ਬੜੀ ਸੋਹਣੀ ਮਿਲੀ ਏ, ਤੇ ਇੱਥੋਂ ਦੇ ਦ- ਇੱਕ ਗੱਲ, ਇੱਥੋਂ ਦਾ ਜਿਹੜਾ ਸਟਾਫ ਮੈਂਬਰ ਨੇ ਬੜੇ ਚੰਗੇ ਨੇ।
ਤੇ ਦੂਜਾ
ਇੱਕ ਸਾਡਾ ਸਰਦਾਰ ਇਹ ਇੰਨੀ ਸੇਵਾ ਕਰਦਾ ਆ, ਸਾਡੀ ਸਕੀਆਂ ਭੈਣਾਂ ਤੋਂ ਵੱਧ ਸੇਵਾ ਕਰਦਾ ਆ। ਦੇਖੋ, ਸਵੀਟੀ ਨੇ ਤੇ ਕਦੇ ਭੁਜੀਆ ਨਹੀਂ ਮੁੱਕਣ ਦਿੰਦਾ। ਇੱਕ ਇਹ ਆ, ਇੱਕ ਇੱਧਰ ਆ ਵੀ ਕਿਵੇਂ ਨਾਗ ਵਾਂਗੂ ਮਿਲਦਾ ਫਿਰਦਾ ਏ, ਟੁੱਟ ਪੈਣਿਆ ਵੀ ਦੂਰ ਦੂਰ ਜਾਣਾ ਏ। ਇੱਕ ਆਖੇ ਇੱਕ ਤੇਰਾ ਰੰਗ ਮੁਸ਼ਕ ਤੇ ਦੂਜਾ ਮੁਸ਼ਕ ਕੱਛਾਂ ਚੋਂ ਮਾਰੇ ਹੈ ਤੇ ਬਿਮਾਰੀ ਪੈਣਿਆ ਕਿ ਤੇਰਾ ਰੰਗ ਇਹੋ ਜਿਹਾ ਸੀ ਤੇ ਤੂੰ ਆਹ ਪਾ ਲਿਆ ਤੂੰ ਹੈ ਮਾਰਨਾ ਕਿਵੇਂ ਟ੍ਰੈਫਿਕ ਟ੍ਰੈਫਿਕ ਦੀਆਂ ਲਾਈਟਾਂ ਵਾਂਗੂ ਜਗਦਾ ਫਿਰਦਾ, ਲਾਲ ਲਾਈਟਾਂ ਵਾਂਗੂ ਹੈ।
ਗਾਲ ਵਾਲਾ ਮੂਕਾ
ਮੈਨੂੰ ਨਹੀਂ ਪਤਾ ਰੰਗ ਚਾਹੇ ਕਾਲਾ ਹੀ, ਦੰਦ ਵੇਖੋ ਕਿਵੇਂ ਮੋਤੀਆਂ ਵਾਂਗੂ ਚਮਕਦੇ ਹੀ।
ਬੜੀ
ਤਾਜ ਮਹਿਲ ਦੀ ਰੌਣਕ ਵੀ ਫਿੱਕੀ ਕਰਤੀ ਹੋਏ ਨੇ।
ਰਾਤ ਨੂੰ ਇਹਦੇ ਬਾਲਾਂ ਲਾ ਕੇ ਰੱਖਣਾ ਪੈਂਦਾ, ਗਵਾਚ ਵੀ ਜਾਂਦਾ ਇਹ।
ਆਏ ਹਾਏ ਹਾਏ ਹਾਏ। ਵੇ ਮੇਰੀ ਗੱਲ ਸੁਣ ਵੇ, ਸਾਡੀ ਸ਼ਿੰਦਰ ਨੂੰ ਅਸੀਂ ਰਿਸ਼ਤਾ ਲੱਭਦੇ ਫਿਰਦੇ ਆਂਗੇ, ਤੇ ਕੀ ਗੱਲ ਤੇ ਤੇਰੀ ਤੇਰਾ ਟਾਂਕਾ ਫਿੱਟ ਕਰਾਂਗੇ ਛਿੰਦਰ ਨਾਲ?
ਹੈਲੋ ਹੈਲੋ,
ਹਾਂ, ਨੀ ਮੈਂ ਮਾਰ ਜਾ ਮਾਰਨਾ ਹੱਥਾਂ ਤੇ ਥੁੱਕੀ ਫਿਰਦਾ, ਕਹਿੰਦਾ ਕਰਾ ਦੇ। ਦੇਖ ਲੈ ਛਿੰਦਰ ਪੂਛਾਂ ਚਕਾ ਦੂਗੀ, ਬਹੁਤ ਹਰਾਮ ਤੀਵੀਂ ਆ ਛਿੰਦਰ ਸਾਡੀ।
ਬਾਲਟੀ ਮੇਰੀ ਕਿਹੜੀ ਚਾਬੀ ਫੜਾ ਕੇ ਗਿਆ?
ਹੈ
ਕੱਪ ਲਿਆਉਣ ਦੇ ਨੂੰ ਚੜ ਦੋ।
ਹੈ ਤੇ ਕੋਈ ਗੱਲ ਨਹੀਂ, ਚਾਹ ਵੀ ਪਿਆ ਲਾਂਗੇ ਤੈਨੂੰ, ਸ- ਉਹ ਵੀ ਕਰਾ ਦਾਂਗੇ ਛਿੰਦਰ ਦਾ ਰਿਸ਼ਤਾ।
ਦਿਮਾਗ ਚੋਕ ਹੋ ਜਾਂਦਾ।
ਖਾਣ ਪੀਣ ਦੀ ਬੜੀ ਸ਼ੌਕੀਨ ਹੈ ਸਾਡੀ ਛਿੰਦਰ, ਖਵਾ ਪਿਆ ਲਿਆ ਕਰੇਗਾ।
ਹਾਂ।
ਹਾਂ, ਤੇ ਚੰਗਾ ਫਿਰ ਕਰ ਲੈ ਕੰਮ, ਮੁੰਡਾ ਕੰਮ ਆਏ ਸਾਨੂੰ ਪਸੰਦ ਏ।
ਚੱਕੀ ਨਹੀਂ ਜਾਣੀ ਬਾਟੀ, ਚੱਕੀ ਨਹੀਂ ਜਾਣੀ ਮੁੜ ਕੇ, ਮੁੜ ਕੇ ਬਾਟੀ ਨਹੀਂ ਚੱਕੀ ਜਾਣੀ।
ਛਿੰਦਰ, ਜੇ ਤੂੰ ਵੀਡੀਓ ਵੇਖਦੀ ਆਂ, ਤੂੰ ਵੀ ਦੱਸ ਦੇ ਮੁੰਡਾ ਪਸੰਦ ਹੀ ਤੇ।
ਲੈ ਕੇ ਤਾਂ ਗਿਆ ਸੀਗਾ, ਮੈਨੂੰ ਫੜਾ ਕੇ ਨਹੀਂ ਗਿਆ ਉਹ।
ਹਾਂ,
ਲੋ ਬਈ, ਸਾਰੇ ਚਾਹ ਪਾਣੀ ਦੀ ਸੇਵਾ ਜਿਹੜੀ ਆਪਣੀ ਲਾਤੀ ਆ
ਨਾ ਭਾਈ, ਮੈਂ ਤਾਂ ਬਾਟੀ ਚ ਪੀਉਂ।
ਹਾਏ ਨਾ ਭਰਾਵਾ, ਮੈਂ ਨਹੀਂ ਕਿ ਕਿਹੜਾ ਡੁੱਲੂ
ਚੱਕ।
ਯਾਰ ਮੈਨੂੰ ਤਾਂ ਕੋਈ ਧਿਆਨ ਚ ਉਧਰ ਜਾਂ ਤਾਂ ਉਧਰਲੇ ਘਰੇ ਦੇਖ ਲਓ,
ਗੇਤੀ ਰੱਖਦੇ ਮੇਰੀ ਵਾਟੀ, ਤੈਨੂੰ ਆਈ ਨੀ ਪਤਾ ਲੱਗਦਾ।
ਆਹ ਸਵੀਟੀ ਦੇਖੀ ਘੋੜਿਆਂ ਦੀ ਰੰਨ ਨੇ, ਹੋਰ ਕਿਸੇ ਨੂੰ ਹੋਰ ਕਿਸੇ ਨੂੰ ਚਾਹ ਬਚੇ ਨਾ ਬਚੇ, ਸਵੀਟੀ ਦੀ ਬਾਟੀ
ਉਧਰਲੇ ਘਰੇ, ਆਪਣੇ ਉਧਰਲੇ। ਹਾਂ
ਜੇ ਕੈਮਰਾ ਥੱਲੇ
ਦੇਖ ਲੈ।
ਹਾਂ, ਉਹਦੇ ਉਹਦੇ ਕੋਲੇ ਦੇਖੀ, ਆਪਣੇ ਢੋਲ
ਕਰਿਆ ਹਿਸਾਬ ਨਾਲ
ਸਵੀਟੀ ਨੇ ਬਾਟੀ ਭਰ ਲਈ ਪਹਿਲਾਂ ਹੀ ਚਾਹ ਦੀ।
ਦੇ ਸਾਹਮਣੇ ਦੇਖੀ।
ਬਹੁਤ ਖਾਣ ਸੂਰੀ ਤੀਵੀਂ ਆ ਇਹ।
ਤੈਨੂੰ ਆਈ ਨੀ ਪਤਾ, ਤੂੰ ਆਰਡਰ ਮੈਂ ਤਾਂ ਵਾਟੀ ਧੋ ਕੇ ਲਈ ਹੈਗੀ।
ਪਰ ਦੂਜੇ ਕਿਹੜਾ ਲਿਬੜਿਆ ਜੀ ਪਾਤੀ ਉਹਨੇ ਚਾਹ।
ਚੰਗਾ ਭਰਾਵਾ ਤੇ ਮੈਂ
ਜਿੰਨੀ ਪੁੱਤ ਤੂੰ ਚਾਤਰ ਬਣਦੀ ਹੈ ਨਾ, ਐਡੀ ਚਾਤਰ ਹੈ ਨਹੀਂ ਤੂੰ।
ਲੈ ਚੱਕ ਉਹ ਲਿਆ ਮੈਂ ਮੰਜੇ ਇੱਕ ਹੋਰ ਦਾ।
ਹਾਂ, ਹੈ ਨਹੀਂ ਤੂੰ ਐਡੀ ਚਾਤਰ ਤੀਵੀਂ। ਰੋਟੀ ਖਾਣ ਲੱਗੀ ਨੇ ਕਦੇ ਹੱਥ ਤੇ ਧੋਤੇ ਨੇ ਤਾਂ
ਲੋ ਬਈ,
ਕਾਲੀ
ਹਾਂ
ਹੁਣ ਹੁਣ
ਉਹਦਾ ਆਪਣਾ ਵੀ ਉਹਦਾ
ਕੀ ਕੱਢ ਮਾਰੂ, ਹੱਥ ਧੋਂਦੀ ਨਹੀਂ ਹੈਗੀ ਤੂੰ ਰੋਟੀ ਖਾਣ ਲੱਗੀ
ਲੋ ਬਈ ਮਿੱਤਰੋ, ਚਲੋ ਠੀਕ ਆ,
ਹੋਰ ਤੁਸੀਂ ਹੱਥ ਧੋਤੇ ਨੇ ਮੇਰੇ।
ਹੈ।
ਹੁਣ ਅਸੀਂ ਚਾਹ ਪਾਣੀ ਪੀ ਲਈਏ।
ਬੁੱਲਾਂ ਦੀ ਸਕੀਨ ਆ, ਸਕੀਨ ਨਾਲ ਸੁਰਖੀ ਬਥੇਰੀ ਲਾ ਲੈਂਦੀ ਹੈਗੀ,
ਓਕੇ ਜੀ, ਫਿਰ ਤੁਹਾਨੂੰ ਦਿਖਾਵਾਂਗੇ ਆਪਣੀ ਪ੍ਰੀ ਵੈਡਿੰਗ ਜਿਹੜੀ ਹੈਗੀ ਆ, ਸਾਰਾ ਤੁਹਾਨੂੰ ਇੰਟਰੋਡਕਸ਼ਨ ਕਰਾਵਾਂਗੇ ਆਪਾਂ ਬਾਅਦ ਦੇ ਵਿੱਚ।
ਜਾਂ ਅੱਖਾਂ 'ਚ ਪਾ ਲੈਂਦੀ ਹੈਗੀ ਮਸਕਾਰਾ ਜਾਂ
ਸਭ ਨੂੰ ਇਸ ਲਈ ਬੈਸਟ ਆਫ ਲੱਕ। ਵਧੀਆ ਬਾਈ ਬੰਦੇ ਸਾਰੇ ਜੁੜੋ ਸਾਡੇ ਨਾਲ ਵੱਧ ਤੋਂ ਵੱਧ।
ਵੇ ਸੋਨੇ ਦਿਆ ਮੇ ਵੇ ਸੋਨੇ ਦਿਆ ਕੰਗਣਾ ਵੇ ਸੌਦਾ ਇੱਕੋ ਜਿਹਾ।
ਦੋ, ਤਿੰਨ, ਚਾਰ, ਪੰਜ, ਛੇ। ਇੱਕ, ਦੋ, ਤਿੰਨ, ਚਾਰ, ਪੰਜ।
ਲੈ ਕੁੜ ਦਸ ਰੁਪਏ ਆਵਾਜ਼ ਵਾਲੀ ਸੋਹਣੀ ਆ।
ਹਾਂ ਚੱਕ ਬਾਈ, ਠੀਕ ਹੈ ਜੀ, ਚੰਗੋ ਫਿਰ।
ਮਾਣ ਦਾ ਤਾਂ ਕੁਛ ਵੀ ਨਹੀਂ ਮਾਣ। ਵਾਹ, ਆਹ ਸਾਡੇ ਨਵੇਂ ਸਟਾਫ ਮੈਂਬਰ ਆਏ ਨੇਗੇ, ਪਰ ਬੋਲਦਾ ਨਹੀਂ ਬਾਈ ਇਹ।
ਸਾਰਾ ਇਹ ਆਪਣੇ ਪਿੰਡ ਚੋਂ ਸਾਰੇ ਆਪਣੇ ਜਿੰਨੇ ਵੀ ਮੰਨ ਕੇ ਚੱਲੋ ਯਾਰ ਮਿੱਤਰ ਭਰਾ ਸਾਡੇ ਜਿੰਨੇ ਵੀ ਆ, ਮੋਹ ਪਿਆਰ ਕਰਦੇ ਆ, ਇਦਾਂ ਹੀ ਬਣਾ ਕੇ ਰੱਖਿਓ। ਫੇਰ ਤੁਹਾਨੂੰ ਆਪਾਂ ਸਾਰੀ ਲੋਕੇਸ਼ਨ ਚੈੱਕ ਕਰਾਵਾਂਗੇ, ਕੱਲੀ ਕੱਲੀ ਚੀਜ਼। ਹੁਣ ਠੀਕ ਹੈ ਜੀ, ਚਲੋ।
ਬੈਲੂਨਸ ਕਿੱਥੇ ਨੇ ਬਾਈ ਜਿਹੜੇ ਉਰੇ ਲਾਉਣ?